ਅੰਮ੍ਰਿਤਸਰ ਦੇ ਇਲਾਕਾ ਮੂਲੇ ਚੱਕ ਦੇ ਦਰਬਾਰ ਹਜ਼ਰਤ ਹਾਜੀ ਅਲੀ ਸੁਲਤਾਨ ਲਾਲਾਂ ਵਾਲੇ ਜੀ ਦਾ ਸਲਾਨਾ ਉਰਸ ਦਰਬਾਰ ਦੇ ਗੱਦੀ ਨਸ਼ੀਂ ਨਰਿੰਦਰਪਾਲ ਜੀ ਦੀ ਅਗਵਾਈ ਹੇਠ ਸਮੂਹ ਸਾਧ ਸੰਗਤ ਜੀ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਸਾਈਂ ਬਾਬਾ ਲਾਲ ਜੀ ਨੇ ਦਰਬਾਰ ਵਿੱਚ ਹਾਜ਼ਰੀ ਭਰੀ ਅਤੇ ਇਸ ਮੌਕੇ ਤੇ ਸੇਵਾਦਾਰ ਰਾਜਪਾਲ ਸਿੰਘ, ਲਵਪ੍ਰੀਤ ਸਿੰਘ, ਇੰਦਰਜੀਤ ਸਿੰਘ, ਗੁਰਪ੍ਰੀਤ ਸਿੰਘ, ਗੁਰਲਾਲ ਸਿੰਘ ਲਾਲੀ, ਗੁਰਜੰਟ ਸਿੰਘ ਆਦਿ ਸੇਵਾਦਾਰਾਂ ਨੇ ਦਰਬਾਰ ਵਿੱਚ ਹਾਜ਼ਰੀ ਭਰੀ ਤੇ ਸੰਗਤਾਂ ਵਾਸਤੇ ਲੰਗਰ ਭੰਡਾਰਾ ਸਾਰਾ ਦਿਨ ਚੱਲਦਾ ਰਿਹਾ। Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਲਾਲ ਬਾਬਾ ਜੀ, ਲਾਲ ਬਾਬਾ ਹੀ ਚੱਲਦਾ ਬਹੁਤਾ ਆਪਣਾ।
ਤੇ ਅੱਜ ਜਿਹੜਾ ਮੇਲਾ ਕਰਵਾ ਰਿਹਾ, ਇਹ ਕਿਹਨਾਂ ਦੀ ਅਗਵਾਈ ਦੇ ਵਿੱਚ ਹੋ ਰਿਹਾ?
ਇਹ ਸਾਨੂੰ ਕਾਫੀ ਚਿਰ ਹੋ ਗਿਆ ਇੱਥੇ, ਵੀਹ ਸਾਲਾਂ ਨੂੰ ਹੋ ਚੱਲੇ ਆ ਤੇ ਭਰਾ ਦਾ ਇੱਥੇ ਮੇਲਾ ਕਰਾਉਂਦਾ ਵਾ ਤੇ ਸਾਨੂੰ ਵੀ ਜੁੜਿਆਂ ਨੂੰ ਬਹੁਤ ਚਿਰ ਹੋ ਚੱਲਿਆ ਇਹਨਾਂ ਦੇ ਕੋਲ।
ਹਾਂਜੀ, ਇਹ ਕਿਹੜੇ ਇਲਾਕੇ 'ਚ ਮਨਾ ਰਹੇ ਆ?
ਇਹ ਮੂਲੇ ਚੱਕ ਦੇ ਵਿੱਚ ਪੁਰਾਣਾ ਹੀ ਡੇਰਾ, ਇਹ ਪੁਰਾਣਾ ਹੀ ਚੱਲਣ ਡਿਆ ਜੀ ਆਪਣਾ।
ਹਾਂਜੀ। ਹਾਂਜੀ।
ਤੇ ਦੂਰੋਂ ਨੇੜੋਂ ਵੀ ਸੰਗਤਾਂ ਵੀ ਬਹੁਤ ਆ ਇਹਨਾਂ ਦੇ ਕੋਲੋਂ ਆ ਰਹੀਆਂ ਵਾ।
ਹਾਂਜੀ।
ਇੱਥੋਂ ਦੁੱਧ ਪੋਤਾ ਹਰ ਇੱਕ ਚੀਜ਼ ਇੱਥੋਂ ਲੋਕੀ ਲੈ ਕੇ ਜਾਂਦੇ ਆ ਜੀ।
ਹਾਂਜੀ।
ਅਸੀਂ ਖੁਦ ਆਪ ਇੱਥੋਂ ਲੈ ਕੇ ਜਾਈਦਾ ਜੀ।
ਹਾਂਜੀ। ਹਾਂਜੀ ਹਾਂਜੀ ਤੇ ਇਸ ਦਰਬਾਰ ਦੀ ਮਹਿਮਾ ਬਾਰੇ ਦੱਸੋ।
ਇਹ ਦਰਬਾਰ ਦੀ ਮਹਿਮਾ ਬਹੁਤ ਭਾਰੀ ਚੱਲ ਰਹੀ ਆ ਜੀ। ਸੰਗਤਾਂ ਵੀ ਬਹੁਤ ਡਾਢੀਆਂ ਇੱਥੋਂ ਜਾਂਦੀਆਂ ਆਉਂਦੀਆਂ ਜੀ।
ਹਾਂਜੀ।
ਤੇ ਖੁਦ ਸਾਡੇ ਜੀ ਵੀ ਇਹ ਕਿਹੜੇ ਵੀ ਉਹ ਵੀ ਸਾਰੇ ਹੈ ਰਹਿਮਤਾਂ ਇਹਨਾਂ ਦੀਆਂ ਲਾਲਾਂ ਵਾਲੇ ਪੀਰ ਦੀਆਂ। ਹਰ ਇੱਕ ਨੂੰ ਮਹਾਰਾਜ ਦੁੱਧ ਪੁੱਤ ਦੇਵੇ। ਇਹ ਵੀ ਵੀਰਾਂ ਦਾ ਕੰਮ ਇਹੋ ਹੀ ਆ ਵੀ ਨਾ ਤੇ ਕੁਛ ਵੀਰ ਲੈ ਰਹੇ ਆ ਤੇ ਨਾ ਹੋਰ ਐਦਾਂ ਹੀ ਕੰਮ ਕਾਜ ਆਪਣਾ ਸਵਾਰ ਦਿੰਦੇ ਕਿਸੇ।
ਹਾਂਜੀ, ਇਹ ਮੇਲਾ ਕਿੰਨੇ ਦਿਨ ਚੱਲਦਾ ਹੈ?
ਇਹ ਦੋ ਦਿਨ ਚੱਲਦਾ ਜੀ। ਕੱਲ੍ਹ ਮਹਿੰਦੀ ਸੰਗਣੀ ਸੀ ਸਾਡੇ ਤੇ ਅੱਜ ਇਹਨਾਂ ਦਾ ਮੇਲਾ ਵਾ ਜੀ।
ਹਾਂਜੀ। ਤੇ ਸੰਗਤਾਂ ਜਿਹੜੀਆਂ ਕਿ ਉਹ ਬਾਹਰੋਂ ਵੀ ਆਉਂਦੀਆਂ ਨੇ?
ਹਾਂਜੀ, ਬਾਹਰੋਂ ਵੀ ਆਉਂਦੀਆਂ ਜੀ, ਦੂਰੋਂ ਨੇੜੋਂ ਬਹੁਤ ਸੰਗਤ ਇੱਥੇ ਆ ਜਾਂਦੀ ਆ ਆਪਣੇ।
ਬੋਲੀ ਬੋਲੀ ਜਾਓ। ਹਾਂਜੀ।
ਵੱਡੇ ਤੋਂ ਵੱਡੀਆਂ ਸ਼ਹਿਰਾਂ ਦੇ ਵਿੱਚੋਂ ਵੀ ਸੰਗਤ ਸਾਡੇ ਇੱਥੇ ਆਉਂਦੀ ਜਾਂਦੀ ਆ ਜੀ ਇਹਨਾਂ ਦੇ ਕੋਲ।
ਹਾਂਜੀ।
ਚਲੋ ਪਿੰਡ ਵਾਲੇ ਵੀ ਬਹੁਤ ਇਹਨਾਂ ਦੇ ਕੋਲ ਆਉਂਦੇ, ਇਹਨਾਂ ਦੀ ਹਜ਼ੂਰੀ ਦੇ ਵਿੱਚ ਆਣ ਕੇ ਬਹਿੰਦੇ ਖਲੋਂਦੇ ਆ।
ਹਾਂਜੀ।
ਕੋਈ ਖਾਲੀ ਇੱਥੋਂ ਜਾ ਨਹੀਂ ਰਿਹਾ ਵੀ। ਵੀਰ ਆਡੇ ਦੀ ਬਹੁਤ ਤਰੱਕੀ ਮਹਾਰਾਜ ਇਹਨਾਂ ਦੀ ਕਰੇ।
ਹਿਲਾਓ ਨਾ, ਮਾਈਕ ਨਾ ਹਿਲਾਓ।
ਚਲੋ ਇਹਨਾਂ ਦੀ ਤਰੱਕੀ ਵੀਰਾਂ ਦੀ ਕਰੇ ਤੇ ਆਪਣੀ ਕੋਈ ਸੇਵਾਦਾਰਾਂ ਦੀ ਵੀ ਤਰੱਕੀ ਕਰੇ।
ਮਾਈ ਮਾਈਕ ਨਾ ਹਿਲਾਓ।
ਗਾਂਹ ਕੋਈ ਵੀ ਭੈਣ ਭਰਾ ਕੋਈ ਯਾਦ ਹੀ ਕਰਦਾ ਵਾ।
ਹਾਂਜੀ। ਹਾਂਜੀ।
ਅੱਜ ਸਵੇਰ ਤੋਂ ਕੀ ਪ੍ਰੋਗਰਾਮ ਕੀਤੇ ਗਏ?
ਸਵੇਰੇ ਕੀਤੇ ਸੀ ਜੀ, ਚਾਹ ਦਾ ਲੰਗਰ ਲੱਗਾ ਸੀ ਤੇ ਪਕੌੜੇ ਨਾਲ ਕੱਢੇ ਸੀ।
ਹਾਂਜੀ ਹਾਂਜੀ।
ਫਿਰ ਕੇ ਬਾਅਦ 'ਚ ਉਦੋਂ ਬਾਅਦ ਫਿਰ ਫਲ ਫਰੂਟ ਇੱਥੇ ਵੰਡਿਆ ਗਿਆ ਜੀ।
ਹਾਂਜੀ।
ਹੁਣ ਆਪਣਾ ਰੋਟੀ ਪਾਣੀ ਪ੍ਰਸਾਦੇ ਦਾ, ਚੌਲਾਂ ਦਾ ਤੇ ਦਾਲਾਂ ਦਾ, ਗੋਭੀ ਦੀ ਸਬਜ਼ੀ ਬਣਾਈ ਸੀ ਵੀਰਾਂ ਨੇ।
ਹਾਂ ਹਾਂਜੀ।
ਚਲੋ ਇਹ ਵੀ ਬਹੁਤ ਵਧੀਆ ਇਹਨਾਂ ਨੇ ਕੀਤਾ। ਕੋਈ ਸੰਗਤ ਵੀ ਇੱਦਾਂ ਨਹੀਂ ਕਹੇਗੀ ਵੀ ਸਾਨੂੰ ਸੰਗਤ ਨੇ ਕਿਸੇ ਨੇ ਖਵਾਇਆ ਨਹੀਂ ਆ। ਚਲੋ ਇੱਥੇ ਸੇਵਾਦਾਰ ਵੀ ਇਹਨਾਂ ਦੇ ਬਹੁਤ ਬੀਬੇ ਬੰਦੇ, ਬਹੁਤ ਭਲੇ ਮਾਨਸ ਆਪ ਵੀ ਬਾਬੇ ਭਲੇ ਮਾਨਸ ਗਾੜੀ ਇਹਨਾਂ ਨੇ ਆਪਣੇ ਬੱਚੇ ਵੀ ਇਹਨਾਂ ਦੇ ਕਿਹੜੇ ਸੇਵਾਦਾਰ, ਉਹ ਵੀ ਬਹੁਤ ਨੀਤ ਨਾਲ ਸੇਵਾ ਇੱਥੇ ਆਪਣੀ ਕਰਦੇ ਆ ਜੀ।
ਹਾਂਜੀ। ਹਾਂਜੀ। ਦਰਬਾਰ ਦਾ ਨਾਮ?
ਇਹ ਦਾਤਾ ਸਖੀ ਸੁਲਤਾਨ ਦਾ ਲਾਲਾਂ ਵਾਲੀ ਸਰਕਾਰ ਦਾ ਦਰਬਾਰ ਹੈ। ਅਸੀਂ ਇਹਨਾਂ ਦੇ ਸੇਵੇਦਾਰ ਹਾਂ।
ਹਾਂਜੀ।
ਇਹ ਸਰਕਾਰਾਂ ਕੋਲ ਜੋ ਵੀ ਮੰਗੀਦਾ ਉਹ ਦਿੰਦੇ ਨੇ। ਬੜੇ ਬੜੇ ਦੇਸ਼ ਪ੍ਰਦੇਸ਼ਾਂ 'ਚੋਂ ਸੰਗਤ ਆਉਂਦੀ ਹੈ ਤੇ ਜੋ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ। ਅੱਜ ਅੱਜ ਇਹਨਾਂ ਦਾ ਮੁਬਾਰਕ ਮੇਲਾ ਸੀ, ਉਰਸ ਮੁਬਾਰਕ ਸੀ ਅੱਜ। ਬਾਕੀ ਸਾਡੇ ਭਾਈ ਭਾਈ ਸਾਹਿਬ ਹੈਗੇ ਨੇ, ਜੋ ਵੀ ਕੁਝ ਇਹਨਾਂ ਦੇ ਹੱਥ ਵਿੱਚ ਆ, ਸਾਡੇ ਹੱਥ 'ਚ ਕੁਝ ਨਹੀਂ, ਸਾਡੇ ਹੱਥ ਖਾਲੀ ਆ। ਉਹਨੇ ਦੇਣਾ ਜੋ ਕੁਝ ਦੇਣਾ, ਉਹਦੇ ਕੋਈ ਮੰਗਣਾ ਹੈ।
ਹਾਂਜੀ। ਕਿੰਨੇ ਸਾਲ ਹੋ ਗਏ ਨੇ ਮੇਲਾ ਮਨਾਉਂਦੇ ਆ ਤੇ ਕਿੱਥੇ ਮਨਾਉਂਦੇ ਪਏ ਆ, ਕਿਹੜੇ ਕਿਹੜੇ ਪਿੰਡ 'ਚ?
ਇਹ ਪਿੰਡ ਮੂਲਾ ਚੱਕ ਦਾਣਾ ਮੰਡੀ ਦੇ ਨਜ਼ਦੀਕ ਆ, ਗੇਟ ਭਗਤ ਵਾਲਾ ਪੈਂਦਾ ਵਾ।
ਹਾਂਜੀ।
ਤੇ ਇਹ ਸਾਨੂੰ ਮਨਾਉਂਦਿਆਂ ਨੂੰ ਕਮ ਸੇ ਕਮ ਵੀ ਵੀਹ ਸਾਲ ਹੋ ਗਏ ਆ।
ਹਾਂਜੀ। ਸਵੇਰ ਤੋਂ ਕੀ ਪ੍ਰੋਗਰਾਮ ਕਰਵਾਇਆ ਗਿਆ?
ਸਵੇਰ ਤੋਂ ਪਹਿਲਾਂ ਚਾਹ ਪਕੌੜਾ ਸੀ, ਹੁਣ ਗੋਭੀ ਦੀ ਸਬਜ਼ੀ ਨਾਲ ਦਾਲ, ਤੰਦੂਰੀ ਪ੍ਰਸ਼ਾਦ, ਫੁਲਕੇ।
ਹਾਂਜੀ।
ਹਾਂਜੀ, ਸੰਗਤਾਂ ਨੂੰ ਫਰੂਟ ਵੰਡਿਆ ਵਾ, ਜੋ ਇੱਥੇ ਚੜ੍ਹਿਆ ਵਾ। ਅਸੀਂ ਕੋਲੋਂ ਨਹੀਂ ਕੁਝ ਦਿੱਤਾ, ਜੋ ਸੰਗਤ ਨੇ ਦਿੱਤਾ ਉਹ ਸੰਗਤ ਜੀ ਵੰਡਤਾ ਵਾ।
ਹਾਂਜੀ। ਹਾਂਜੀ ਹਾਂਜੀ।